ਤਾਂ ਪ੍ਰਸ਼ਾਸਨ ਥੱਲੇ ਜਾਇਜ਼ਾ ਲੈਂਦਾ ਹੋਇਆ ਉਹ ਜਗ੍ਹਾ ਦਾ। ਹਾਂਜੀ, ਆ ਖਾਲੀ ਆ ਸਾਰਾ ਭਾਜੀ। ਤਾਂ ਪੁਲਿਸ ਪ੍ਰਸ਼ਾਸਨ ਪਹੁੰਚ ਕੇ ਪੂਰਾ ਜਾਇਜ਼ਾ ਜਿਹੜੇ ਲੈ ਰਹੇ ਨੇ। ਇੱਥੇ ਸਾਡੇ ਨਾਲ ਐਸਐਚਓ ਦਾਨਿਸ਼ਵੀਰ ਹੋਣੀ ਮੌਜੂਦ ਆ, ਪੂਰਾ ਜਾਇਜ਼ਾ ਜਿਹੜਾ ਲਿਆ ਜਾ ਰਿਹਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰੇ। ਭਾਜੀ, ਕਿਸ ਤਰ੍ਹਾਂ ਇਹ ਜਿਹੜੀਆਂ ਤਸਵੀਰਾਂ ਨੇ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਰਿਪੋਰਟ ਸਾਹਿਬ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਕਰਨਾ ਚਾਹੁੰਦਾ ਹਾਂ ਵੀ ਜਿਹੜੀ ਸਾਰੀ ਸਿਚੁਏਸ਼ਨ ਹੈਗੀ ਹੈ, ਉਹ ਆਪਣਾ ਅਨੰਦਪੁਰ ਏਰੀਆ 'ਚ ਨੰਗਲ ਏਰੀਆ, ਉਹ ਅੰਡਰ ਕੰਟਰੋਲ ਹੈਗੀ ਹੈ। ਤੇ ਕੱਲ ਮੈਂ ਦੇਖਿਆ ਜੋ ਕਈ ਗੁਰਦੁਆਰਿਆਂ ਵਿੱਚ ਜੋ ਅਨਾਉਂਸਮੈਂਟਸ ਹੋਈਆਂ ਨੇ, ਉਹਦੇ ਕਰਕੇ ਲੋਕ ਪੈਨਿਕ ਕਰ ਗਏ ਸੀਗੇ। ਤਾਂ ਮੇਰੀ ਬੇਨਤੀ ਹੈ ਕਿ ਕੋਈ ਵੀ ਇਹੋ ਜਿਹੀ ਅਨਾਉਂਸਮੈਂਟ ਜਿਹੜੀ ਹੈਗੀ ਹੈ ਨਾ ਕੀਤੀ ਜਾਵੇ ਜਿਹਦੇ ਨਾਲ ਲੋਕ ਪੈਨਿਕ ਹੋਣ। ਸਭ ਕੁਛ ਅੰਡਰ ਕੰਟਰੋਲ ਹੈਗਾ ਆ ਤੇ ਜਿੱਥੇ ਕਿਤੇ ਰਿਲੀਫ ਭੇਜਣ ਦੀ ਲੋੜ ਹੈਗੀ ਆ, ਉਹ ਤੁਸੀਂ ਜੋ ਵੀ ਸਾਡੇ ਐਮਰਜੈਂਸੀ ਨੰਬਰ ਨੇ ਉਹਨਾਂ 'ਤੇ ਕਾਲ ਕਰੋ, ਤੁਹਾਡੇ ਤੱਕ ਅਸੀਂ ਜਿਹੜਾ ਹੈਗਾ ਵਿਦਇਨ ਮਤਲਬ ਕਿ ਮਿਨੀਮਲ ਟਾਈਮ ਜਿਹੜਾ ਅਪਰੋਚ ਕਰਾਂਗੇ। ਤੇ ਸਾਰੇ ਅਫਸਰ ਜਿਹੜੇ ਹੈਗੇ ਇਸ ਕੰਮ 'ਤੇ ਲੱਗੇ ਹੋਏ ਨੇ, ਤੁਹਾਡੀ ਜਿਹੜੀ ਹੈਗੀ ਆ ਮਦਦ ਦੇ ਲਈ ਲੱਗੇ ਹੋਏ ਨੇ ਤੇ ਕੋਈ ਵੀ ਘਬਰਾਉਣ ਦੀ ਲੋੜ ਨਹੀਂ। ਜੇ ਕੋਈ ਇਨਫੋਰਮੇਸ਼ਨ ਹੈਗੀ ਆ ਬਾਈ ਟੈਲੀਫੋਨ ਸਾਨੂੰ ਤੁਸੀਂ ਪਹੁੰਚਾ ਸਕਦੇ ਹੋ, ਅਸੀਂ ਜਾ ਕੇ ਉੱਥੇ ਜਿਹੜੇ ਸਾਰੇ ਡਿਪਾਰਟਮੈਂਟਸ ਹੈਗੇ ਨੇ, ਚਾਹੇ ਉਹ ਇਰੀਗੇਸ਼ਨ ਡਿਪਾਰਟਮੈਂਟ ਆ, ਬੀ ਡੀ ਪੀ ਓ ਦਫ਼ਤਰ, ਐਸ ਡੀ ਐਮ ਸਾਹਿਬ ਨੇ, ਸਾਰੇ ਜਿਹੜੇ ਔਨ ਫੀਲਡ ਹੈਗੇ ਨੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਕੋਈ ਵੀ ਜਿਹੜੀ ਹੈਗੀ ਆ ਇਹੋ ਜਿਹੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ 'ਤੇ ਕੋਈ ਗਲਤ ਅਫਵਾਹ ਜਿਹੜੀ ਹੈਗੀ ਹੈ, ਗਲਤ ਵੀਡੀਓ, ਫੇਕ ਵੀਡੀਓ ਨਾ ਪਾਓ। ਜੇ ਕੋਈ ਇਹੋ ਜਿਹਾ ਕਰਦਾ ਹੈ ਤਾਂ ਉਹਦੇ ਖਿਲਾਫ ਜਿਹੜਾ ਹੈਗਾ ਲੋਕਾਂ ਨੂੰ ਜਿਹੜਾ ਲੋਕਾਂ ਦੇ ਮਨ ਵਿੱਚ ਭੈ ਪਾਉਣ ਦੇ ਕਾਰਨ ਜੋ ਮਾਹੌਲ ਖਰਾਬ ਹੋਊਗਾ, ਉਸ ਦੇ ਸੰਬੰਧੀ ਜਿਹੜਾ ਹੈਗਾ ਕਾਨੂੰਨੀ ਕਾਰਵਾਈ ਕੀਤੀ ਜਾਊ।
ਇਹ ਬੜੇ ਪੁਲ ਦੀ ਸਥਿਤੀ ਕਿਹੋ ਜਿਹੀ ਹੈ ਜੀ? ਲੋਕਾਂ ਦੇ ਵਿੱਚ ਇੱਕ ਡਰ ਹੈ ਵੀ ਇਹਨੂੰ ਢਾਹ ਲੱਗ ਰਹੀ, ਖੋਰਾ ਲੱਗ ਰਿਹਾ।
ਦੇਖੋ, ਤੁਸੀਂ ਦੇਖ ਸਕਦੇ ਹੋ ਇੱਥੇ, ਦੇਖੋ ਜਿਹੜਾ ਪਾਣੀ ਹੈਗਾ ਆ, ਪਾਣੀ ਦਾ ਜਿਹੜਾ ਬਹਾਵ ਆ ਉਹ ਸਿੱਧਾ ਨਹੀਂ ਹੈਗਾ। ਪਹਿਲਾਂ ਉੱਥੇ ਪਾਣੀ ਲੱਗ ਰਿਹਾ, ਫਿਰ ਇੱਧਰ ਨੂੰ ਪਾਣੀ ਆ ਰਿਹਾ। ਪਾਣੀ ਟਕਰਾਅ ਕਰਕੇ ਜਿਹੜਾ ਹੈਗਾ ਇੱਥੇ ਇੱਕ ਬੰਦਾ ਸੀਗਾ, ਉਹ ਵੀ ਜਿਹੜਾ ਹੈਗਾ ਬੰਦਾ ਵੀ ਗਿਰਿਆ ਹੈ ਤੇ ਸਿਚੁਏਸ਼ਨ ਅੰਡਰ ਕੰਟਰੋਲ ਹੈ, ਕੋਈ ਗੱਲ ਨਹੀਂ ਹੈਗੀ। ਕੁਛ ਵਾਰ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਤੇ ਪਾਣੀ ਪ੍ਰੋਪਰ ਜਾ ਰਿਹਾ, ਕੋਈ ਇਹੋ ਜਿਹੀ ਗੱਲ ਨਹੀਂ।
ਹੁਣ ਪਾਣੀ ਵਧੂਗਾ ਜਾਂ ਘਟੂਗਾ ਜੀ? ਵੀ
ਇਹ ਇਹਦੇ ਬਾਰੇ ਜਿਹੜਾ ਹੈਗਾ ਉਹ ਬੀ ਬੀ ਐਮ ਬੀ ਵਾਲੇ ਦੱਸ ਸਕਦੇ ਨੇ, ਪਰ ਜੋ ਕੱਲ੍ਹ ਤੋਂ ਪਰਸੋਂ ਤੋਂ ਜਿਹੜਾ ਪ੍ਰੋਪਰ ਇੱਕ ਇੰਚ ਜਿੰਨਾ ਕਿਊਸਿਕ ਹੈਗਾ ਪਾਣੀ ਉਨਾ ਹੀ ਆ ਰਿਹਾ ਹੈ। ਤੇ ਮੇਰੀ ਤੁਹਾਡੇ ਇਹੀ ਬੇਨਤੀ ਹੈ ਕਿ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ। ਪਾਣੀ ਉੱਪਰ ਜਾਣਾ, ਤੁਹਾਨੂੰ ਪਤਾ ਹੀ ਹੈ ਇਸ ਵਾਰ ਮੀਂਹ ਜ਼ਿਆਦਾ ਪਏ ਨੇ ਤੇ ਜਿਹੜਾ ਆਪਣਾ ਭਾਖੜਾ ਡੈਮ ਆ, ਉਹਦੇ 'ਚ ਵੀ ਜਿਹੜਾ ਹੈਗਾ ਬਹੁਤ ਪਾਣੀ ਸਟੋਰ ਹੋਇਆ ਹੋਇਆ। ਇਸ ਕਰਕੇ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ, ਗਲਤ ਅਫਵਾਹਾਂ ਫੈਲਾਉਣ ਦੀ ਲੋੜ ਨਹੀਂ ਕਿਸੇ ਨੂੰ ਤੇ ਬਿਲਕੁਲ ਅੰਡਰ ਕੰਟਰੋਲ।